ਜੇ ਕੋਈ ਢਿੱਲਾ ਮੱਠਾ ਹੋ ਜੇ, ਹਾਂਜੀ, ਉਹਨੂੰ ਬਾਹਰ ਕਿਸ ਤਰ੍ਹਾਂ ਕੱਢੀਏ ਅਸੀਂ?
ਨਹੀਂ ਜੀ, ਪਿਛਲੀ ਮਾਰ ਚੋਂ 7-8 ਲੱਖ ਰੁਪਇਆ ਮਗਲੇ ਸਾਲ ਚੜ੍ਹ ਗਿਆ। ਜੇ ਮਗਲੇ ਸਾਲ ਫਸਲ ਹੋਈ, 2-3 ਲੱਖ ਲੱਥਾ, 4 ਲੱਖ ਉਹ ਚੜ੍ਹ ਗਿਆ, 2-3 ਲੱਖ ਫੇਰ ਐਤਕੀਂ ਚੜ੍ਹ ਗਿਆ।
ਸਤਿ ਸ਼੍ਰੀ ਅਕਾਲ, On Punjabi tv ਤੁਸੀਂ ਦੇਖ ਰਹੇ ਹੋ ਤੇ ਮੈਂ ਹਾਂ ਸੁਖਵਿੰਦਰ ਸਿੰਘ। ਅਸੀਂ ਇਸ ਸਮੇਂ sultanpurlodhi ਦੇ ਪਿੰਡ ਬਾਊਪੁਰ ਦੇ ਮੰਡ ਖੇਤਰ ਦੇ ਵਿੱਚ ਮੌਜੂਦ ਹਾਂ, ਜਿੱਥੇ ਧੂਸੀ ਬੰਨ੍ਹ ਟੁੱਟਣ ਤੋਂ ਬਾਅਦ ਸੈਂਕੜੇ ਏਕੜ ਫਸਲ ਪਾਣੀ ਦੀ ਮਾਰ ਹੇਠ ਆ ਚੁੱਕੀ ਹੈ। ਇਹ ਤਸਵੀਰ ਤੁਹਾਨੂੰ ਦਿਖਾਊਂਗਾ। ਅਸੀਂ ਇਸ ਪੁਲ ਦੇ ਉੱਤੇ ਮੌਜੂਦ ਹਾਂ, ਇਸ ਤੋਂ ਅੱਗੇ ਬਾਊਪੁਰ ਪਿੰਡ ਹੈ, ਪਰ ਪੁਲ ਦੇ ਦੋਨੋਂ ਪਾਸੇ ਜਿੰਨੀ ਜ਼ਮੀਨ ਸੀਗੀ ਉਹ ਸਾਰੀ ਹੁਣ ਪਾਣੀ ਦੇ ਵਿੱਚ ਡੁੱਬ ਚੁੱਕੀ ਹੈ, ਮੋਟਰਾਂ ਪਾਣੀ ਦੇ ਵਿੱਚ ਡੁੱਬ ਚੁੱਕੀਆਂ ਔਰ ਕਿਸਾਨਾਂ ਦੇ ਹਾਲਾਤ ਇਹ ਨੇ ਕਿ ਪਿਛਲੇ ਸਮੇਂ ਦਾ ਕਰਜ਼ਾ ਅਜੇ ਤੱਕ ਨਹੀਂ ਲੱਥਾ ਸੀ, ਪਰ ਅੱਗੇ ਵੀ ਹੁਣ ਉਸੇ ਤਰੀਕੇ ਦੇ ਹਾਲਾਤ ਬਣ ਗਏ ਨੇ। ਤੇ ਸਾਡੇ ਨਾਲ ਇੱਥੋਂ ਲੋਕਲ ਵੀਰ ਜੀ ਮੌਜੂਦ ਨੇ। ਬਾਬਾ ਜੀ, ਕੀ ਨਾਂ ਤੁਹਾਡਾ ਜੀ? ਸਤਿ ਸ਼੍ਰੀ ਅਕਾਲ ਜੀ।
ਮੇਰਾ ਨਾਮ ਅੰਗਰੇਜ਼ ਸਿੰਘ ਆ ਜੀ।
ਅੰਗਰੇਜ਼ ਸਿੰਘ ਜੀ, ਹਾਲਾਤ ਕੀ ਨੇ ਤੁਹਾਡੇ ਮੌਕੇ ਦੇ ਹੁਣ?
ਹਾਲਾਤ ਮੌਕੇ ਦੇ ਹੁਣ ਅੱਗੇ ਨਾਲੋਂ ਬਹੁਤ ਜ਼ਿਆਦਾ ਖਰਾਬ ਆ ਜੀ। ਹਾਂ। ਪਾਣੀ ਇੰਨਾ ਚੜ੍ਹ ਗਿਆ ਕਿ ਹੁਣ ਘਰਾਂ ਦੇ ਵਿੱਚ ਪਾਣੀ ਵੜਨਾ ਸ਼ੁਰੂ ਹੋ ਗਿਆ ਜੀ, ਜਿਹਦਾ ਕਰਕੇ ਹੁਣ ਇੱਥੇ ਪੱਠੇ ਡੱਕੇ ਦਾ, ਮਾਲ ਡੰਗਰਾਂ, ਪਸ਼ੂ ਚਾਰੇ ਦਾ ਬਹੁਤ ਔਖਾ। ਹਾਲੇ ਤੱਕ ਅੱਜ ਕਿੰਨੇ ਦਿਨ ਹੋ ਗਏ ਪਾਣੀ ਚੜ੍ਹਦੇ ਨੂੰ, ਕਿਸੇ ਦੇ ਘਰ ਚਾਰਾ ਨਹੀਂ ਪਹੁੰਚਿਆ, ਕਿਸੇ ਦੇ ਘਰ ਕੋਈ ਬੇੜੀਆਂ ਜਿਹੜੀਆਂ ਵਾ ਉਹ ਵੀ ਇੱਕ ਦੋ, ਜ਼ਿਆਦਾਤਰ ਪ੍ਰਸ਼ਾਸਨ ਦਾ ਕੋਈ ਇੰਨਾ ਤਗੜੀ ਗੱਲ ਹੈ ਕਿ ਹੁਣ ਅਸੀਂ ਤਾਂ ਕਹਿੰਦੇ ਹਾਂ ਕਿਸੇ ਨੂੰ ਉੱਧਰੋਂ ਕੱਢ ਕੇ ਇੱਧਰ ਲਿਆਂਦਾ ਜਾਵੇ। ਇੱਕ ਅਸੀਂ ਇਹ ਬੇਨਤੀ ਕਰਦੇ ਹਾਂ ਪ੍ਰਸ਼ਾਸਨ ਨੂੰ ਵੀ ਆਹ ਜਿਹੜਾ ਧੂਸੀ ਬੰਨ੍ਹ ਵੱਡਾ, ਇਹਦੇ ਤੇ ਹੁਣ ਨਿਗਰਾਨੀ ਕੀਤੀ ਜਾਵੇ ਤਾਂ ਕਿ ਉੱਧਰ ਬਚਿਆ ਜਾਵੇ, ਇੱਧਰਲੇ ਲੋਕਾਂ ਨੂੰ ਚਲੋ ਉੱਧਰ ਸ਼ਿਫਟ ਕਰਕੇ ਤੇ ਕੋਈ ਇਹਨਾਂ ਦੀ ਸਹਾਇਤਾ ਕੀਤੀ ਜਾਵੇ।
ਕਿੰਨੇ ਕੁ ਪਿੰਡ ਹੈਗੇ ਨੇ ਇੱਧਰਲੇ ਪਾਸੇ?
ਇੱਧਰ ਬਹੁਤ ਆ ਜੀ, ਇੱਧਰ ਘੱਟੋ ਘੱਟ ਵੀ 8-10 ਪਿੰਡ ਆ ਜੀ।
ਸਾਰੇ ਡੁੱਬ ਗਏ ਪਾਣੀ?
ਸਾਰੇ ਡੁੱਬ ਗਏ, ਸਾਰੇ ਬਹੁਤ ਜ਼ਿਆਦਾ ਆ। ਦੇਖੋ ਸਾਡੀ ਆਹ ਪੈਲੀ ਇੱਧਰ ਦੇਖੋ, ਝੋਨਾ, ਸਬਜ਼ੀ ਜਿੰਨੀ ਸਾਰੀ ਬੇਕਾਰ, ਸਭ ਖਤਮ ਹੋਈ ਪਈ ਆ ਸਾਡੀ।
ਅੱਛਾ, ਇਹ ਤਾਂ ਪਿਛਲੀ ਮਾਰ ਚੋਂ ਵੀ ਨਹੀਂ ਅਜੇ ਲੋਕ ਨਿਕਲੇ ਸੀ।
ਨਹੀਂ ਜੀ, ਪਿਛਲੀ ਮਾਰ ਚੋਂ 7-8 ਲੱਖ ਰੁਪਇਆ ਮਗਲੇ ਸਾਲ ਚੜ੍ਹ ਗਿਆ। ਜੇ ਮਗਲੇ ਸਾਲ ਫਸਲ ਹੋਈ, 2-3 ਲੱਖ ਲੱਥਾ, 4 ਲੱਖ ਉਹ ਚੜ੍ਹ ਗਿਆ, 2-3 ਲੱਖ ਫੇਰ ਐਤਕੀਂ ਚੜ੍ਹ ਗਿਆ। ਉੱਥੇ ਦਾ ਉੱਥੇ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਆ ਵੀ ਇੱਧਰ ਦੇ ਜੋ ਵੀ ਹਾਲਾਤ ਆ, ਜੇ ਕਿਸੇ ਨੇ ਕੋਈ ਬੈਂਕ ਤੋਂ ਜਾਂ ਕਿਸੇ ਸਾਈਡ ਤੋਂ ਕਿਤੋਂ ਵੀ ਲਿਆ, ਉਹਨਾਂ ਦੀ ਹੁਣ ਮਦਦ ਕੀਤੀ ਜਾਵੇ, ਉਹਨਾਂ ਨੂੰ ਕੋਈ ਖਾਦ ਦਵਾਈ ਦਾ ਜਿਹੜਾ ਅੱਗੇ ਵਾਸਤੇ ਪ੍ਰਬੰਧ ਜਿਹੜਾ ਉਹ ਕੀਤਾ ਜਾਵੇ।
ਅੱਛਾ, ਜਿਵੇਂ ਇੱਥੇ ਫਸਲ ਝੋਨੇ ਦੀ ਹੈ ਜ਼ਿਆਦਾਤਰ, ਕਮਾਦ ਹੈ, ਕਿਹੜੀ ਕਿਹੜੀ?
ਨਹੀਂ, ਝੋਨਾ ਜੀ, ਝੋਨਾ, ਝੋਨੇ ਦੀ ਫਸਲ ਹੈ ਜੀ। ਆਹ ਸਾਰਾ ਝੋਨਾ ਹੀ ਲੱਗਾ ਹੋਇਆ ਇੱਧਰ ਜੀ, ਸਾਰੇ ਝੋਨਾ ਇੱਧਰ ਲੱਗਾ ਹੋਇਆ, ਝੋਨੇ ਦੇ ਬਹੁਤ ਜ਼ਿਆਦਾ ਇੱਧਰ ਨੁਕਸਾਨ ਹੋਇਆ।
ਕਿੰਨੇ ਕੁ ਏਕੜ ਫਸਲ ਹੋਊਗੀ ਜੀ?
ਇਹ ਦੇਖੋ ਜੀ, ਹੁਣ 10-12 ਪਿੰਡਾਂ ਦਾ ਤੁਸੀਂ ਹਿਸਾਬ ਲਾ ਲਓ ਕਿੰਨੀ ਹੋ ਸਕਦੀ ਹੈ। ਇਹ ਤਾਂ ਬਹੁਤ ਜ਼ਿਆਦਾ ਰਕਬਾ ਕਾਫੀ ਆ। ਹੁਣ ਤਾਂ ਤੁਸੀਂ ਇੱਥੇ ਆਏ ਨੇ ਅਗਲ ਬੋਰਡ ਲੈ ਕੇ, ਜੇ ਕਿਤੇ ਸਾਰੇ ਆ ਘੁੰਮ ਕੇ ਦੇਖਿਆ ਹੋਵੇ ਤੇ ਤੁਹਾਨੂੰ ਪਤਾ ਲੱਗ ਜੇ ਵੀ ਇੱਥੇ ਬਹੁਤ ਜ਼ਿਆਦਾ ਦੁਨੀਆ।
ਕਿੰਨੇ ਕਿੰਨੇ ਫੁੱਟ ਪਾਣੀ ਹੈਗਾ ਜੀ ਹੁਣ?
ਇੱਥੇ ਘੱਟੋ ਘੱਟ ਵੀ ਮੇਰਾ ਖਿਆਲ ਆ ਵੀ 8-8, 7-7 ਫੁੱਟ ਪਾਣੀ ਚੜ੍ਹਿਆ ਹੋਇਆ ਵਾ। ਅੱਛਾ। ਹਾਂਜੀ, ਹਾਂਜੀ।
ਤੇ ਇਹ ਹੁਣ
ਕਿਉਂਕਿ ਬੇਸ਼ੱਕ ਉਹ ਉੱਥੇ ਚਲੇ ਜਾਓ, ਮਿਣਤੀ ਕਰਕੇ ਲਓ, ਮੋਟਰ ਸਾਡੀ ਜਿਹੜੀ ਆ ਉਹ ਇਹਦੇ ਨਾਲੋਂ, ਪੈਲੀ ਦੇ ਨਾਲੋਂ 4 ਫੁੱਟ ਉੱਚੀ ਆ।
ਅੱਛਾ, ਇਹ ਇੱਥੋਂ ਹੁਣ ਕਿੰਨੀ ਅੱਗੇ ਜਿਹੜੇ ਪਿੰਡ ਆ, ਉਹ ਰਸਤਾ ਰੁਸਤਾ ਤਾਂ ਬਿਲਕੁਲ ਹੁਣ ਖਤਮ ਹੋ ਗਿਆ?
ਬਿਲਕੁਲ ਰਸਤੇ ਬਲੌਕ ਹੋ ਚੁੱਕੇ, ਬਸ ਜਿੱਥੇ ਆਪਾਂ ਖਲੋਤੇ ਇੱਥੋਂ ਤੱਕ ਆ ਸਕਦੇ। ਉਹ ਵੀ ਆ ਪਿੱਛੇ ਜਿਹੜਾ ਅਸੀਂ ਇੱਕ ਪ੍ਰਸ਼ਾਸਨ ਨੂੰ ਕਹਿੰਦੇ ਆ ਵੀ ਉਹ ਜਿਹੜਾ ਪੁਲ ਦੇ ਪਿੱਛੇ ਪਾਣੀ ਲੰਘਦਾ, ਉਹਨੂੰ ਪ੍ਰਬੰਧ ਕੀਤਾ ਜਾਵੇ ਉੱਧਰ ਦੀ, ਤਾਂ ਕਿ ਲੰਘ ਕੇ ਇੱਥੋਂ ਤੱਕ ਕੋਈ ਥੋੜ੍ਹੀ ਸਹਾਇਤਾ ਮਿਲ ਸਕੇ। ਇਸ ਦਰਿਆ ਦੇ ਵਿੱਚ ਦੀ ਬੇੜੀਆਂ ਲੰਘਾਉਣੀਆਂ ਵੀ ਔਖੀਆਂ ਹੋ ਜਾਣੀਆਂ, ਇੱਥੋਂ ਤੱਕ ਤਾਂ ਫੇਰ ਵੀ ਆਵਾਜਾਈ ਹੋ ਜੇ, ਤੇ ਉਹ ਬੰਨ੍ਹ ਦਾ ਜਿਹੜਾ ਉਹਦੀ ਨਿਗਰਾਨੀ ਕਰਵਾਈ ਜਾਵੇ।
ਅੱਛਾ, ਜਿਵੇਂ ਫਸਲ ਤੁਹਾਡੀ ਝੋਨੇ ਤੇ ਕਿੰਨਾ ਖਰਚਾ ਹੁੰਦਾ, ਕਿੰਨੀ ਆਪਾਂ ਲਵਾਈ, ਕਿੰਨਾ ਇਹਦੇ ਉੱਤੇ ਪਾਣੀ?
ਝੋਨੇ ਦਾ ਵੇਖੋ ਜੀ, ਜੇ ਤੁਸੀਂ ਸਹੀ ਗਿਣੋ ਤਾਂ ਪੂਰਾ ਗਿਣੋ ਤਾਂ 20 ਤੋਂ 25 ਹਜ਼ਾਰ ਰੁਪਇਆ ਕਿੱਲੇ ਦਾ ਖਰਚਾ ਆ ਜਾਂਦਾ ਵਾ। ਹਾਂ। ਕਿਉਂਕਿ 7-7 ਹਜ਼ਾਰ ਰੁਪਇਆ ਲਵਾਈ 8-8 ਦੀ ਪਈ ਹੋਈ ਆ।
ਫਿਰ ਦਵਾਈਆਂ ਇਹਦੇ ਤੇ ਪਈਆਂ ਹੋਈਆਂ, ਫਿਰ ਡੀਜ਼ਲ ਇਹਦੇ ਤੇ ਕਿੰਨਾ ਕਿੰਨਾ ਇਹ ਫੂਕਿਆ ਹੋਇਆ ਵਾ। ਇਹ ਮੰਡ ਦੀ ਪੈਲੀ ਜਿਹੜੇ ਤਾਂ ਪਾਣੀ ਉਹਦਾ ਬੇਕਾਰ ਹੋ ਜਾਂਦਾ, ਇਹਨੂੰ ਬਣਾਉਣ ਤੇ ਵੀ ਬਹੁਤ ਟਾਈਮ ਲੱਗ ਜਾਂਦਾ ਵਾ।
ਮਤਲਬ ਹੁਣ ਇਹ ਪੂਰੀ ਤਰ੍ਹਾਂ ਦੇ ਨਾਲ ਇਸ ਵਾਰ ਤਾਂ ਫਿਰ ਕਿਸਾਨ ਮਾਰਿਆ ਗਿਆ।
ਬਹੁਤ ਜ਼ਿਆਦਾ ਮਾਰ ਆ ਜੀ, ਬਹੁਤ ਜ਼ਿਆਦਾ ਮਾਰ ਆ।
ਤਾਂ ਬਿਲਕੁਲ ਇਹ ਹਾਲਾਤ ਨੇ। ਇਹ ਬਾਊਪੁਰ ਪਿੰਡ ਜਾਂ ਆਲੇ ਦੁਆਲੇ ਜਿੰਨੇ ਪਿੰਡ ਪੈਂਦੇ ਉਹਨਾਂ ਦੀ ਜ਼ਮੀਨ ਆ ਸਾਰੀ ਹੁਣ ਪੂਰੀ ਤਰ੍ਹਾਂ ਦੇ ਨਾਲ ਖਰਾਬ ਹੋ ਚੁੱਕੀ ਹੈ ਔਰ ਪ੍ਰਸ਼ਾਸਨ ਤੋਂ ਮਦਦ ਦੀ ਉਡੀਕ ਕਰ ਰਹੇ। ਹਾਲਾਂਕਿ ਸਮਾਜ ਸੇਵੀ ਸੰਸਥਾਵਾਂ ਲਗਾਤਾਰ ਇੱਥੇ ਪਹੁੰਚ ਕਰ ਰਹੀਆਂ ਨੇ, ਪਰ ਹਾਲਾਤ ਦਿਨੋਂ ਦਿਨ ਬਦ ਤੋਂ ਬੱਤਰ ਹੁੰਦੇ ਨਜ਼ਰ ਆ ਰਹੇ ਨੇ। ਬਣੇ ਰਹੋ Punjabi tv ਦੇ ਨਾਲ।
ਜੇ ਕੋਈ ਢਿੱਲਾ ਮੱਠਾ ਹੋ ਜੇ, ਉਹਨੂੰ ਬਾਹਰ ਕਿਸ ਤਰ੍ਹਾਂ ਕੱਢ ਕੇ ਅਸੀਂ?
ਹਾਂਜੀ,
ਬੇੜੀਆਂ ਹੋਣਗੀਆਂ ਤੇ ਕੱਢਾਂਗੇ ਅਸੀਂ।
ਬਾਬਾ ਜੀ, ਕਿੰਨੀ ਕੁ ਸਾਰੀ ਫਸਲ ਖਰਾਬ ਹੋ ਗਈ?
ਬਿਲਕੁਲ ਨਹੀਂ।
ਕਿੰਨੇ ਕਿੱਲੇ ਹੋਣਗੇ ਤਕਰੀਬਨ ਇਸ ਪਿੰਡ ਤੋਂ?
ਇੱਥੇ 16 ਪਿੰਡ ਵੱਸਦੇ, 16 ਪਿੰਡ।
ਅੱਛਾ ਜੀ।
16 ਪਿੰਡਾਂ ਦੇ ਵਿੱਚੋਂ ਵੇਖ ਲਓ ਕੋਈ ਜਿਹਦਾ ਕੋਈ ਝੋਨਾ ਕਿਤੇ ਕਿਤੇ ਤੁਹਾਨੂੰ।
16 ਦੇ 16 ਪਿੰਡ ਡੁੱਬ ਗਏ?
16 ਪਿੰਡ, 16 ਦੇ 16 ਹੀ ਡੁੱਬੇ।
ਬਹੁਤ ਮਾੜੇ ਹਾਲਾਤ ਆ।
16 ਪਿੰਡ ਆ, 16 ਪਿੰਡਾਂ ਦੇ ਵਿੱਚ ਕੋਈ ਨਹੀਂ ਇੱਥੇ ਵੀ ਮੇਦ ਕੋਈ ਨਹੀਂ। ਇੱਥੇ ਤੇ ਮੁੜ ਕੇ ਜਦੋਂ ਰੇਤਾ ਪੈ ਗਈ ਆ ਤੇ ਰੇਤਾ ਵੀ ਨਹੀਂ ਕਿਸੇ ਨੇ ਚੁੱਕਣ ਦੇਣੀ।
ਹੱਥ ਨਹੀਂ ਲਾਉਣ ਦਿੰਦੇ।
ਰੇਤਾ ਤੇ ਪੈਣੀ ਪੈਣੀ, ਜਿੱਥੋਂ ਮੂੰਹੇ ਹੋ ਗਏ ਆ ਉੱਥੇ ਤੇ
ਹਾਂ,
ਇੱਕ ਦਿਨ ਦਿੰਦੇ ਆ, ਇੱਕ ਦਿਨ ਦਿੰਦੇ ਆ,
ਰੇਤਾ ਪੈਣੀ ਪੈਣੀ ਆ ਨਾ। ਇੱਕ ਦਿਨ ਦੇ ਕੇ ਵੀ ਰੇਤਾ ਲੈ ਜਾਓ, ਇੱਕ ਦਿਨ ਚ ਕਿੰਨੀ ਕੁ ਰੇਤਾ ਚੁੱਕੀ ਜਾਊਗੀ ਵੀ?
ਇੱਕ ਦਿਨ ਦਾ ਕੀ ਹੋਣਾ ਬਾਬਾ ਜੀ।
ਤੇ ਤੁਸੀਂ ਹੁਣ ਕਿੱਥੋਂ ਆਏ ਆ ਫੇ?
ਸਾਂਗਰਿਆਂ ਤੋਂ, ਪਿੰਡ ਸਾਂਗਰੇ ਤੋਂ।
ਤੇ ਫਿਰ ਤੁਸੀਂ ਲੈ ਕੇ ਚੱਲੇ, ਦੁੱਧ ਲੈ ਕੇ ਆਏ ਆ?
ਦੁੱਧ ਲੈ ਕੇ ਆਏ ਹੁਣ ਨਿਆਣੇ ਨਿਊਣੇ ਇੱਧਰ ਜਿਹੜੇ ਕਢਾਏ ਉਹਨਾਂ ਨੇ, ਉਹਨਾਂ ਪੀਣਾ ਵੀ ਕਿ ਨਹੀਂ।
ਅੱਛਾ, ਬੱਚਿਆਂ ਵਾਸਤੇ ਦੁੱਧ ਲੈ ਕੇ ਚੱਲੇ।
ਬੱਚਿਆਂ ਵਾਸਤੇ ਦੁੱਧ ਆ, ਉਹਨਾਂ ਦੁੱਧ ਵੀ ਪੀਣਾ ਕਿ ਨਹੀਂ ਹੁਣ?
ਹਾਂ,
ਬੱਚੇ ਘਲਾਏ ਆ ਵੀ ਤੁਸੀਂ ਹੁਣ ਸਕੂਲੇ ਉੱਧਰ ਜਾਓ, ਇੱਥੇ ਸਾਡੀ ਕੋਈ ਵਾਹ ਨਹੀਂ ਅਜੇ। ਜੋ ਅੰਦਰ ਹੀ ਆਪਣਾ ਗੁਰਦੁਆਰਾ ਆਪਣਾ।
ਤੁਹਾਡਾ ਘਰ ਵੀ ਅੰਦਰ ਹੀ ਸੀਗਾ ਜੀ? ਅੱਛਾ ਜੀ।
ਹਾਂ, ਗੁਰਦੁਆਰੇ ਮੇਰਾ।
ਗੁਰਦੁਆਰਾ ਸਾਹਿਬ ਬਾਬਾ ਜੀ, ਤੇ ਉੱਥੋਂ ਬੀੜ ਸਾਹਿਬ ਫਿਰ ਮਹਾਰਾਜ ਦਾ ਸਰੂਪ
ਹਾਂਜੀ, ਬੀੜ ਸਾਹਿਬ।
ਜਿੰਨੇ ਸਭ ਜਿਹੜੇ ਉਹ ਵਿਚਾਰੇ ਕੱਢ ਕੱਢ ਕੇ ਲੈ ਕੇ ਆ ਰਹੇ ਭੁੱਖੇ।
ਵੀਰੇ, ਕਿੰਨੇ ਪਿੰਡ ਆ, ਕਿੰਨੇ ਪਿੰਡ ਡੁੱਬ ਗਏ ਪਾਣੀ ਦੇ ਵਿੱਚ?
ਭਾਜੀ ਲਗਭਗ ਇੱਥੋਂ ਦੇ ਤੇ ਸਾਰੇ ਮੰਡ ਦੇ ਵਿੱਚ ਪਾਣੀ ਆ ਚੁੱਕਾ, ਕਿਉਂਕਿ ਪਿੱਛੇ ਵੀ ਇੱਕ ਹੋਰ ਵੀ ਦਰਿਆ ਹੈਗਾ ਵਾ ਜਿਹੜਾ, ਉਹਦਾ ਵੀ ਬੰਨ ਟੁੱਟ ਚੁੱਕਾ ਵਾ।
ਹਾਂ,
ਲਗਭਗ ਤੇ ਸਾਰੇ ਮੰਡ ਏਰੀਏ ਦੇ ਵਿੱਚ ਪਾਣੀ ਆ ਹੀ ਚੁੱਕਾ ਵਾ, ਸਾਰੇ ਪਿੰਡ ਡੁੱਬ ਹੀ ਚੁੱਕੇ।
8-10 ਪਿੰਡ ਹੈ ਪਿੱਛੇ ਅੱਗੇ ਜਾ ਕੇ।
ਹਾਂਜੀ ਹਾਂਜੀ, 8-10 ਪਿੰਡ ਤੇ ਲਗਭਗ ਇੱਥੇ ਸਾਹਮਣੇ ਸਾਹਮਣੇ ਹੈ ਜਿਹੜੇ, ਉਹ ਸਾਰੇ ਡੁੱਬ ਚੁੱਕੇ।
ਤੇ ਲੋਕ ਹੁਣ ਘਰਾਂ 'ਚ ਹੀ ਆ ਜਾਂ ਘਰ ਛੱਡ ਚੁੱਕੇ ਆ ਜੀ?
ਭਾਜੀ ਕਈ ਕਈ ਲੋਕ ਜਿਹੜੇ ਉਹ ਘਰਾਂ ਦੇ ਵਿੱਚੋਂ ਤੇ ਜ਼ਿਆਦਾਤਰ ਕੱਢ ਚੁੱਕੇ ਆ, ਕਿਉਂਕਿ ਲੋਕਾਂ ਦੇ ਡੰਗਰ ਜਿਹੜੇ ਉਹਨਾਂ ਨੇ ਸਾਰੇ ਬਾਹਰ ਕੱਢਣੇ ਆ, ਕਿਉਂਕਿ ਵਿੱਚ ਤਾਂ ਪਾਣੀ ਤੇ ਰੱਖਣੇ ਨਹੀਂ ਕਿਸੇ ਨੇ, ਤੇ ਉਹਦਾ ਕਰਕੇ ਕੁਝ ਕੁਝ ਜਿਹੜੇ।
ਅੱਛਾ ਜੀ। ਹਾਂ, ਬਿਲਕੁਲ। ਨਹੀਂ ਉਹ ਦੇਖਦੇ ਹੋ ਕਿ ਬੰਨ ਕੋਈ ਹੋਰ ਟੁੱਟ ਨਾ ਜਾਵੇ।
ਹਾਂਜੀ ਹਾਂਜੀ, ਸਾਰੇ ਇੱਥੇ ਬੰਨ ਦੇ ਲਾਗੇ ਸਾਰੇ ਰਾਤ ਨੂੰ ਵੀ ਪਹਿਰਾ ਦਿੰਦੇ ਆ, ਹੁਣ ਵੀ ਸਾਰੇ ਲੱਗੇ ਹੋਏ ਆਦੇ ਕਾਰ ਕਰਨ।
ਅੱਛਾ ਜੀ।
ਜੋ ਵੀ ਆ ਆਪਣੇ ਲੋਕੀ ਲਾਉਂਦੇ ਆ ਬੰਨ ਤੇ ਬੋਰੇ ਬਾਰੇ ਵਗੈਰਾ ਸਾਰਾ ਕੁਝ।
ਤੇ ਤੁਸੀਂ ਸਕੂਲ ਕਦੋਂ ਦੇ ਗਏ ਹੋਏ ਆ? ਤੁਹਾਨੂੰ ਲੱਗਦਾ ਤੁਸੀਂ ਪੜ੍ਹਦੇ ਸਟੱਡੀ ਕਰਦੇ ਹੋਵੋਗੇ।
ਹਾਂਜੀ ਹਾਂਜੀ, ਸਕੂਲ ਤੇ ਭਾਜੀ ਹੁਣ ਜਾਇਆ ਹੀ ਨਹੀਂ ਜਾਂਦਾ, ਕਿਉਂਕਿ ਮੰਡ ਏਰੀਏ ਦੇ ਵਿੱਚੋਂ ਉਧਰੋਂ ਨਿਕਲਣਾ ਬੜੀ ਮੁਸ਼ਕਲ ਗੱਲ ਆ, ਤੇ ਨਿਕਲ ਕੇ ਉਸ ਟਾਈਮ ਤੇ ਫਿਰ ਉਹ ਤੇ ਜਾਇਆ ਨਹੀਂ ਜਾਂਦਾ ਸਕੂਲ ਦਾ, ਤੇ ਫਿਰ ਬੰਦ ਹੀ ਆ ਸਭ ਕੁਛ।
ਹਾਂ, ਤੇ ਕਿੰਨੇ ਕੁ ਪਰਿਵਾਰ, ਇਹ ਝੋਨਾ ਫਸਲ ਸਭ ਬਰਬਾਦ ਹੋ ਗਈ ਵੀਰੇ?
ਸਭ ਭਾਜੀ ਬਰਬਾਦ ਹੋ ਗਈ, ਕਿਉਂਕਿ ਭਾਜੀ ਫਸਲ ਤੁਸੀਂ ਦੇਖ ਹੀ ਸਕਦੇ ਹੋ, ਸਾਰਾ ਏਰੀਆ ਬਰਬਾਦ ਹੀ ਹੋ ਚੁੱਕਾ ਵਾ, ਕਿਉਂਕਿ ਇਹ ਹੁਣ ਕੋਈ ਕੰਮ ਲਾਇਕ ਤਾਂ ਰਹਿ ਨਹੀਂ ਗਿਆ ਗਾ, ਜਿੰਨਾ ਜਿੰਨਾ ਪਾਣੀ ਖੜਾ ਹੋ ਗਿਆ।
ਕਿੰਨੀ ਕੁ ਫਸਲ ਸੀ ਇਸ ਏਰੀਏ ਦੇ ਵਿੱਚ? ਹਾਂ
ਬਾਈ ਦਾ ਵੇ ਜੇ ਪਾਣੀ ਘਟਦਾ ਵੀ ਆ ਤੇ ਕਾਫੀ ਟਾਈਮ ਪਾਣੀ ਖੜਾ ਰਹਿਣਾ ਵਾ, ਤੇ ਜਿਹਦਾ ਕਰਕੇ ਉਹ ਫਸਲ ਤੇ ਕੋਈ ਵੀ ਨਹੀਂ ਬਚਣੀ ਭਾਜੀ।
ਹਾਂ, ਜਦੋਂ 2023 ਦੇ ਵਿੱਚ ਫਲੱਡ ਆਇਆ ਸੀਗਾ, ਉਦੋਂ ਵੀ ਬੰਨ੍ਹ ਟੁੱਟੇ ਸੀਗੇ, ਉਦੋਂ ਹਾਲਾਤ ਇਹੋ ਜਿਹੇ ਹਾਲਾਤ ਸੀਗੇ?
ਹਾਂਜੀ ਹਾਂਜੀ ਭਾਜੀ, ਉਦੋਂ ਵੀ ਹਾਲਾਤ ਬਹੁਤ ਮਾੜੇ ਸੀਗੇ, ਇਸੇ ਤਰ੍ਹਾਂ ਹਾਲਾਤ ਸੀਗੇ ਉਦੋਂ ਵੀ ਬਹੁਤ ਨੁਕਸਾਨ ਹੋਇਆ ਕਿਸਾਨਾਂ ਦਾ, ਜੋ ਵੀ ਆ ਸਾਰਾ ਨੁਕਸਾਨ ਹੋ ਗਿਆ, ਹੁਣ ਵੀ ਉਹੀ ਆ।
ਹਾਂ, ਠੀਕ ਆ ਜੀ। ਹੁਣੀ ਆ ਬਾਈ ਜੀ ਉਹਨਾਂ ਨੂੰ ਪੁੱਛਦੇ ਆ।
ਸਾਡੇ ਨਾਲ
ਬਾਈ ਜੀ, ਇਹ ਕਿਹੋ ਜਿਹੇ ਹਾਲਾਤ ਆ? ਤੁਸੀਂ ਇੱਥੇ ਕਹਿੰਦੇ ਰਾਤ ਦੇ ਪਹਿਰਾ ਦੇ ਰਹੇ ਹੋ।
ਭਾਈ ਮੈਂ ਰਾਤ ਨੂੰ ਵਿਹਲਾ ਹੁੰਦਾ, ਇੱਥੇ ਕੋਈ ਕੰਮ ਨਹੀਂ ਮੈਨੂੰ।
ਅੱਛਾ ਜੀ।
ਸਾਰੇ ਆਉਂਦੇ ਕਿਸ਼ਤੀਆਂ ਲੈ ਕੇ, ਉਹ ਉੱਥੋਂ ਵੀਡੀਓ ਬਣਾ ਕੇ ਚਲੇ ਜਾਂਦੇ ਆ।
ਹਾਂ।
ਤੇ ਮੰਡ ਵਾਲੇ ਸਾਰੇ ਤਰਲੇ ਮਾਰਦੇ ਆ। ਕਿਤੇ ਘਰ ਜਾਓ, ਪੱਠਿਆਂ ਨੂੰ ਕੋਈ ਰੋਟੀ ਪਾਣੀ ਦਾ ਪੁੱਛੋ ਆਣਾ, ਕੋਈ ਦਵਾਈ ਦਾ ਪੁੱਛੋ।
ਹਾਂ ਹਾਂ,
ਅਜੇ ਤੱਕ ਸਾਰੇ ਆਉਂਦੇ ਆ, ਵੋਟਾਂ ਵੀ ਆ ਗਈਆਂ, ਉਹ ਲੱਕੜ ਦੀ ਬੇੜੀ ਨਾਲ ਬੇੜੀਆਂ ਜਾਂਦੇ, ਛੋਟੀ ਜਿਹੀ ਬੇੜੀ ਆ।
ਲੋਕ ਆਪ ਕਹਿੰਦੇ ਬੇੜੀ ਚਲਾ ਰਹੇ ਆ।
ਵਾਂਸ ਲਾ ਕੇ ਆਪ ਲੈ ਕੇ ਆਉਂਦੇ ਆ।
ਅੱਛਾ।
ਅਗਨਪੁਰ ਥੱਲੇ ਖੜੀ ਬਾਬੇ ਲਿਆਂਦੀ ਹੋਈ, ਉਹ ਕੁਝ ਲਾਉਂਦਾ ਨਹੀਂਗਾ ਹਨਾ।
ਅੱਛਾ ਜੀ।
ਜੇ ਆਉਣਾ ਵਾ ਪੁਲ ਤੇ ਆਉਣ ਦਾ ਕੋਈ ਫਾਇਦਾ ਨਹੀਂਗਾ ਨਾ।
ਹਾਂ।
ਘਰਾਂ 'ਚ ਜਾਓ, ਸਾਰੇ ਪੁੱਛ ਕੇ ਆਓ ਤੈਨੂੰ ਕੀ ਚਾਹੀਦਾ।
ਵੀਰੇ, ਕਿੰਨੇ ਕੁ ਪਿੰਡ ਵਾ ਅੱਗੇ, ਕਿੰਨੇ ਘਰ ਵਾ, ਕਿੰਨੇ ਪਿੰਡ ਵਾ ਅੱਗੇ?
ਭਾਜੀ ਉੱਦਾਂ 16 ਪਿੰਡ ਕਹਿੰਦੇ ਆ ਭਾਈ।
ਅੱਛਾ, 16 ਪਿੰਡ।
ਘਰ ਤਕਰੀਬਨ ਇੱਥੋਂ 10 ਕਿਲੋਮੀਟਰ ਜਾਓਗੇ ਗਾੜੀ ਘਰ ਹੈਗੇ ਆ, ਜਿੱਥੇ ਕੋਈ ਜਾਂਦਾ ਹੀ ਨਹੀਂ ਛੇਤੀ ਕਿਤੇ ਨਾ, ਪੱਠੇ ਲੈ ਕੇ, ਰਾਸ਼ਨ ਲੈ ਕੇ, ਕੁਛ ਵੀ ਲੈ ਕੇ ਨਹੀਂ ਜਾਂਦਾ ਹਨਾ।
ਅੱਛਾ ਅੱਛਾ, ਪ੍ਰਸ਼ਾਸਨ ਆਇਆ ਇੱਥੇ?
ਆਉਂਦੇ ਸਾਰੇ, ਆਉਂਦੇ ਵੀਡੀਓ ਬਣਾ ਕੇ ਚਲੇ ਜਾਂਦੇ ਆ,
ਅੱਛਾ, ਕੋਈ ਨਹੀਂ ਉਹ ਮਤਲਬ।
ਅੱਗੇ ਨਹੀਂ ਕੋਈ ਜਾਂਦਾ ਨਾ। ਆ ਦਰਿਆ 'ਚ ਬੋਟ ਘੁਮਾਉਂਦੇ, ਇੱਥੇ ਤੇ ਘੁਮਾ ਲਈ ਆ, ਉੱਥੇ ਘੁਮਾ ਲਈ, ਵੀਡੀਓ ਬਣ ਗਈ ਆ ਹਨਾ, ਫੇਰ ਚਲੇ ਜਾਂਦੇ ਸਾਰੇ।
ਅੱਛਾ, ਹਾਂ, ਇਹ ਹਾਲਾਤ 2023 ਵੀਰੇ ਸੇਮ ਇਹੀ ਸੀਗੇ?
ਨਹੀਂ ਜ਼ਿਆਦਾ ਪਾਣੀ
ਇੰਨਾ ਜ਼ਿਆਦਾ ਪਾਣੀ ਸੀਗਾ। ਹਾਂ। ਤੇ ਕਹਿੰਦੇ ਲੋਕਾਂ ਦਾ ਕਰਜ਼ਾ ਤਾਂ ਹਜੇ ਤੱਕ ਉਹੀ ਨਹੀਂ ਉਤਰਿਆ ਤੇ ਮਾਰ ਤਾਂ ਇਹਨੂੰ ਵੀ ਪੈ ਗਈ।
ਨਹੀਂ ਉਤਰਿਆ, ਪੈਣੀ ਆ। ਇਹ ਤਾਂ ਪਾਣੀ ਬਦਲ ਲਿਆ ਭਾਈ ਬਹੁਤ ਜ਼ਿਆਦਾ। ਸਾਰੇ ਇੱਥੇ ਮੱਕੀ ਆ, ਕਮਾਦ ਹੋਇਆ ਹਨਾ, ਤੇ ਝੋਨਾ ਤਕਰੀਬਨ ਸਾਰੇ ਹੈਗਾ ਖੱਤੇ 'ਚ।
ਹਾਂ ਹਾਂ, ਅੱਛਾ ਜੀ, ਸਾਰੇ ਖੱਤਿਆਂ 'ਚ ਝੋਨਾ ਆ।
ਹਾਂਜੀ ਹਾਂਜੀ ਹਾਂਜੀ
ਕਿ ਟੋਟਲ ਕਿੰਨੇ ਕਿੱਲਿਆਂ ਦੀ ਫਸਲ ਹੋਊਗੀ ਇਹ?
ਭਾਈ ਘੱਟੋ ਘੱਟ ਜ਼ਿਆਦਾ ਨਹੀਂ, ਇੱਥੋਂ ਲੈ ਕੇ ਨਾ ਇੱਥੋਂ ਦੁਬਾਰਾ ਆਉਣ ਤੱਕ 30-35 ਕਿਲੋਮੀਟਰ ਬਣਦਾ।
ਹਾਂ। ਅੱਛਾ ਜੀ।
ਉਧਰ ਮੁੰਡਾ ਪਿੰਡ ਸਾਂਗਰਾ, ਟੋਟਲ ਸਾਰਾ ਇੱਥੇ ਆ ਕੇ 35 ਕਿਲੋਮੀਟਰ ਬਣਦਾ ਘੱਟੋ ਘੱਟ।
ਹਾਂ, 35 ਕਿਲੋਮੀਟਰ ਦੀ ਸਾਰੀ ਫਸਲ ਸੀ ਵੀਰੇ?
ਹਾਂਜੀ, ਸਾਰੇ ਫਸਲਾਂ ਹੁਣ ਵੀ ਹੈਗੀ ਆ, ਕੁਛ ਕਮਾਦ ਮੱਕੀਆਂ ਮੱਕੀਆਂ ਜਿੱਦਾਂ ਗੁਰਦੁਆਰਾ ਸਾਹਮਣੇ ਉੱਥੇ, ਉੱਥੇ ਮੱਕੀ ਵਗੈਰਾ ਖੜੀ ਆ, ਸਾਰੀ ਫਸਲ ਹੀ ਆ,
ਹਾਂਜੀ। ਅੱਛਾ ਜੀ। ਤੇ ਗੁਰਦੁਆਰਾ ਸਾਹਿਬ ਹੋ ਗਿਆ, ਸਕੂਲ ਹੋ ਗਿਆ, ਸਭ ਪਾਣੀ ਆ ਵੀਰੇ।
ਸਭ ਪਾਣੀ ਆ। ਹਾਂਜੀ।
ਤੇ ਜਿਹੜੇ ਜਿਸ ਬੰਨ ਤੇ ਅਸੀਂ ਪੁਲ ਤੇ ਖੜੇ ਆ, ਇਹਦੇ ਹਾਲਾਤ ਜੋ ਲੱਗ ਰਹੇ ਆ, ਆਹ ਸਾਰਾ ਕਹਿੰਦੇ ਖੇਤ ਹੀ ਸੀਗੇ ਪਹਿਲਾਂ।
ਅੱਛਾ ਭਾਜੀ, ਖੇਤ ਆ, ਝੋਨਾ ਵਾ, ਅੱਗੇ ਉਹ ਬਤਾਊਂ ਲਾਏ ਪਏ ਆ, ਸਾਰੀ ਫਸਲ ਹੈਗੀ ਆ, ਸੇਹ ਸਬਜ਼ੀਆਂ ਹੈਗੀਆਂ ਸਾਰੀਆਂ, ਜੋ ਕੱਦੂ ਵਗੈਰਾ ਲਾਏ ਲੋਕਾਂ ਨੇ।
ਅੱਛਾ। ਹਾਂ।